ਉਸੇ ਤਰ੍ਹਾਂ ਮਾਈ ਭਾਗੋ ਦੀਆਂ ਵਾਰਸਾਂ ਨੇ ਹੱਥਾਂ 'ਚ ਚਾਹੇ ਪ੍ਰਸ਼ਾਦੇ ਲੈ ਕੇ ਖੜੀਆਂ ਨੇ, ਪਰ ਜੇ ਲੋੜ ਪਊਗੀ ਤਾਂ ਫਿਰ ਅੱਗੇ ਵਧਣ ਲਈ
ਲੜਨਗੀਆਂ ਵੀ, ਲੜਨਗੀਆਂ ਵੀ। ਆਪ ਕਿਰਪਾਨ ਫੜ ਕੇ ਲੜਿਆ ਸੀ ਤੇ ਜੰਗ ਜਿੱਤਿਆ ਵੀ ਸੀ। ਹੁਣ ਆ ਜਿਹੜੀਆਂ ਮਾਤਾ ਭਾਗੋ ਦੀਆਂ ਵਾਰਸਾਂ ਆ ਗਈਆਂ, ਹੁਣ ਇਹ ਜਿਹੜਾ ਅਸੀਂ ਅੰਦੋਲਨ ਆ, ਇਹ ਜਿੱਤ ਕੇ ਜਾਵਾਂਗੇ ਤੇ ਜਿੱਤਾਂਗੇ।
ਜਿੱਤਣ ਆਏ ਅਸੀਂ ਤਾਂ, ਕਿਸਾਨ ਜਿੱਤ ਕੇ ਜਾਏਂਗੇ।
ਤੁਹਾਨੂੰ ਮੈਂ ਨਾਸ਼ਤਾ ਦਿਖਾ ਦਾਂ, ਮਿੱਸੀਆਂ ਰੋਟੀਆਂ, ਲੱਸੀ, ਅਚਾਰ, ਦਹੀਂ, ਹਰ ਚੀਜ਼, ਪਾਣੀ, ਮਿੱਠੇ ਚਾਵਲ, ਪੂਰਾ ਬ੍ਰੇਕਫਾਸਟ 5 ਸਟਾਰ ਵਾਲਾ ਅੱਜ ਤੁਸੀਂ ਲੈ ਕੇ ਆਏ ਹੋਏ ਹੋ। ਇਹ ਛੋਟੀ ਜਿਹੀ ਬੱਚੀ ਵੀ ਸੇਵਾ ਨਿਭਾ ਰਹੀ ਹੈ। ਪੁੱਤ, ਕੀ ਨਾਂ ਹੈ ਤੇਰਾ?
ਹਰਨੂਰ ਕੌਰ।
ਹੈਂ?
ਹਰਨੂਰ ਕੌਰ।
ਹਰਨੂਰ ਕੌਰ, ਬਹੁਤ ਅੱਛਾ ਨਾਮ ਹੈ। ਸੇਵਾ ਕਰ ਰਹੇ ਹੋ?
ਹਾਂਜੀ।
ਕਿੰਨੇ ਵਜੇ ਦੇ ਲੱਗੇ ਹੋਏ ਹੋ?
ਸਵੇਰ ਦੇ।
ਲੰਗਰ ਦੀ ਸੇਵਾ ਲੈ ਕੇ ਆਏ ਹੋ?
ਹਾਂਜੀ, ਹਾਂਜੀ।
ਅੰਦੋਲਨ ਦੇ ਵਿੱਚ ਕਿਸਾਨਾਂ ਦੇ ਨਾਲ ਹੋ ਪੂਰੀ?
ਹਾਂਜੀ, ਹਾਂਜੀ, ਪੂਰੀ।
On air ਦੇਖ ਰਹੇ ਹੋ, ਮੈਂ ਅਨੁਰਾਗ ਸ਼ਰਮਾ। ਕਿਸਾਨ ਅੰਦੋਲਨ ਦੀ ਖੂਬਸੂਰਤੀ ਇਹ ਹੈ ਕਿ ਇੱਥੇ ਪਹੁੰਚਣ ਵਾਲੇ ਨੂੰ ਲੰਗਰ ਪਾਣੀ ਦੀ ਵਿਵਸਥਾ, ਬੀਬੀਆਂ ਖੁਦ ਆਈਆਂ ਹੋਈਆਂ ਨੇ ਲੰਗਰ ਵਰਤਾਨ ਦੇ ਲਈ, ਇਹ ਵੀ ਸੇਵਾ ਹੈ। ਕਿੱਥੋਂ ਆਏ ਹੋ ਬੀਬੀ, ਕਿੱਥੋਂ ਆਏ ਹੋ?
ਮਾਧੋਪੁਰ ਝਲੇੜੀ ਤੋਂ ਆਏ ਹਾਂ ਜੀ।
ਲੰਗਰ ਦੀ ਸੇਵਾ ਲੈ ਕੇ ਆਏ ਹੋ?
ਹਾਂਜੀ, ਹਾਂਜੀ।
ਅੰਦੋਲਨ ਦੇ ਵਿੱਚ ਕਿਸਾਨਾਂ ਦੇ ਨਾਲ ਹੋ ਪੂਰੀ?
ਹਾਂਜੀ, ਹਾਂਜੀ, ਪੂਰੀ, ਹਾਂਜੀ, ਨਾਲ।
ਸੋ ਜਦੋਂ ਪਹਿਲੇ ਦਿਨ ਆਏ ਤੁਸੀਂ, 2 ਦਿਨ ਪਹਿਲਾਂ, ਤਾਂ ਇੱਥੇ ਅੱਥਰੂ ਗੈਸ ਦੇ ਗੋਲੇ ਸਿੱਟੇ ਜਾਂਦੇ ਸੀ।
ਹਾਂਜੀ, ਸਾਡੇ ਕਿਸਾਨ ਭਾਈਆਂ ਦੇ ਭਾਈਚਾਰੇ ਬਹੁਤ ਜ਼ਿਆਦਾ ਸੱਟਾਂ ਵੀ ਲੱਗੀਆਂ ਜੀ। ਹਾਂਜੀ।
ਸੋ ਸੱਟਾਂ ਵੀ ਲੱਗੀਆਂ, ਪਰ ਫੇਰ ਵੀ ਕਹਿੰਦੇ ਆ ਜਿੱਥੇ ਮਹਿਲਾ ਸ਼ਕਤੀ ਨਾਲ ਹੋਵੇ, ਉੱਥੇ ਜਿੱਤ ਮਿਲਦੀ ਓ ਮਿਲਦੀ ਹੈ। ਅਸੀਂ ਤਾਂ ਉਸ ਦੇਸ਼ ਦੇ ਵਿੱਚ ਰਹਿੰਦੇ ਹਾਂ ਜਿੱਥੇ ਮਹਿਲਾ ਨੂੰ ਮਾਤਾ ਦੀ ਤਰ੍ਹਾਂ ਪੂਜਿਆ ਜਾਂਦਾ, ਧੀਆਂ ਨੂੰ ਕੰਜਕਾਂ ਦੀ ਤਰ੍ਹਾਂ ਪੂਜਿਆ ਜਾਂਦਾ। ਸੋ ਮਹਿਲਾ ਸ਼ਕਤੀ ਨਾਲ ਹੈ ਤੇ ਫਿਰ ਜਿੱਤ ਵੀ ਹੋਣੀ ਹੈ। ਕਿਸ ਤਰ੍ਹਾਂ ਦੇਖਦੇ ਹੋ ਬੀਬੀ, ਇਹ ਅੰਦੋਲਨ ਜਿਹੜਾ ਆਪਣਾ ਚੱਲ ਰਿਹਾ?
ਜਿੱਤਣ ਆਏ ਅਸੀਂ ਤਾਂ, ਕਿਸਾਨ ਜਿੱਤ ਕੇ ਜਾਏਂਗੇ, ਆਪਣੀ ਜ਼ਮੀਨਾਂ ਪਿੱਛੇ ਜਿੱਤ ਜਾਏਂਗੇ।
ਤੁਹਾਡਾ ਸਾਥ ਹੈ ਪੂਰਾ, ਰੋਟੀ ਪਾਣੀ ਲੈ ਕੇ ਪਹੁੰਚ ਗਏ?
ਹਾਂਜੀ, ਹਾਂਜੀ, 5 ਵਜੇ ਰੋਟੀ ਲੱਗੇ ਅਸੀਂ ਬਣਾ ਕੇ, ਅਸੀਂ 10 ਵਜੇ ਘਰਾਂ ਦੇ ਤੁਰੇ ਆ।
ਤੁਹਾਨੂੰ ਮੈਂ ਨਾਸ਼ਤਾ ਦਿਖਾ ਦਾਂ, ਮਿੱਸੀਆਂ ਰੋਟੀਆਂ, ਲੱਸੀ, ਅਚਾਰ, ਦਹੀਂ, ਹਰ ਚੀਜ਼, ਪਾਣੀ, ਮਿੱਠੇ ਚਾਵਲ, ਪੂਰਾ ਬ੍ਰੇਕਫਾਸਟ 5 ਸਟਾਰ ਵਾਲਾ ਅੱਜ ਤੁਸੀਂ ਲੈ ਕੇ ਆਏ ਹੋਏ ਹੋ। ਸੋ ਠੀਕ ਹੈ, ਵਧੀਆ ਗੱਲ ਹੈ। ਜਦੋਂ ਸਾਡੀ ਮਾਤਾ ਸ਼ਕਤੀ ਨਾਲ ਲੱਗੀ ਹੋਈ ਹੈ, ਫਿਰ ਜਿੱਤ ਹੋਣੀ ਜ਼ਰੂਰੀ ਹੈ। ਮੇਰੇ ਵੀਰ ਵੀ ਲੱਗੇ ਹੋਏ ਆ, ਇਹਨਾਂ ਨਾਲ ਵੀ ਗੱਲ ਕਰਦੇ। ਛੋਟੇ ਛੋਟੇ ਜਵਾਕ ਵੀ ਸੇਵਾ ਨਿਭਾ ਰਹੇ ਆ। ਬਾਈ, ਕਿਸ ਤਰ੍ਹਾਂ ਦੇਖਦੇ ਹੋ ਅੰਦੋਲਨ ਨੂੰ, ਚੜ੍ਹਦੀ ਕਲਾ?
ਹਾਂਜੀ, ਪੂਰੀ ਚੜ੍ਹਦੀ ਕਲਾ ਜੀ, ਪੂਰੀ ਚੜ੍ਹਦੀ ਕਲਾ ਜੀ।
ਪਰਿਵਾਰ ਨੂੰ ਨਾਲ ਲੈ ਕੇ ਆਇਆ, ਛੋਟਾ ਜਿਹਾ ਬੱਚਾ ਵੀ ਸੇਵਾ ਕਰ ਰਿਹਾ।
ਮੁੰਡਾ ਜੀ ਮੇਰਾ। ਹਾਂਜੀ, ਹਾਂ।
ਆ ਵੀ ਪੁੱਤਰ, ਸੇਵਾ ਕਰਨ ਆਇਆ?
ਹਾਂ।
ਕਾਹਦੀ ਸੇਵਾ ਕਰ ਰਹੇ ਆ?
ਪਾਣੀ।
ਪਾਣੀ। ਦੇਖਿਆ ਤੂੰ ਅੰਦੋਲਨ ਦੇਖਿਆ ਕਿੱਦਾਂ ਉਦੋਂ ਆਂਸੂ ਗੈਸ ਦੇ ਗੋਲੇ ਸਿੱਟੇ ਜਾਂਦੇ ਸੀ? ਪਤਾ? ਪਤਾ ਨਹੀਂ। ਕੋਈ ਡਰ ਨਹੀਂ।
ਇਹਨੇ ਤਾਂ ਨਾਲ ਜਾਣਾ ਜੀ ਬਸ।
ਦਿੱਲੀ ਜਾਣਾ ਹੈ?
ਹਾਂ।
ਹਾਂ, ਹਾਂਜੀ।
ਬਾਈ ਜੀ, ਆਪਾਂ ਜਿਹੜੇ ਅੰਦੋਮੇ ਹੈ ਜੀ, ਹੋਰ ਹੈ ਜੀ, ਯੂਨੀਅਨ ਆ ਜੀ, ਉਹਨਾਂ ਨੂੰ ਬੇਨਤੀ ਕਰਨੀ ਚਾਹਾਂ ਜੀ, ਸਾਰੇ ਵੱਧ ਤੇ ਵੱਧ ਪਹੁੰਚੋ ਜੀ। ਜਿਹੜੀ ਨਾਰਾਜ਼ਗੀ ਹੈ ਉਹ ਆਪਸ ਮਾ ਜੀ, ਅਸੀਂ ਸਿੱਧੂਪੁਰ ਯੂਨੀਅਨ ਦਾ ਉਹ ਕਰਦੇ ਹਾਂ ਜੀ, ਪਰ ਉਹਨਾਂ ਨੂੰ ਬੇਨਤੀ ਹੈ, ਜਿੱਦਾਂ ਰੁਲਦੂ ਹੈ ਜੀ, ਉਹ ਸਭ ਤੋਂ ਸਿਆਣੇ ਹੈ ਜੀ, ਬਜ਼ੁਰਗ ਹੈ ਜੀ। ਹਾਂ ਜੀ, ਹਾਂ ਜੀ, ਉਹਨਾਂ ਨੂੰ ਬੇਨਤੀ ਹੈ, ਉਹ ਆਪਸ 'ਚ ਕਿਉਂ ਕਰ ਰਹੇ ਇੱਦਾਂ? ਸਾਡੇ ਤੇ ਇੱਦਾਂ ਗੋਲੇ ਗੇਰ ਰਹੇ ਹੈ ਜੀ। ਠੀਕ ਹੈ ਜੀ, ਇਕੱਠੇ ਹੋ ਕੇ ਲੜਨਾ ਚਾਹੀਦਾ ਜੀ। ਜਿਹੜੀ ਉਹਨਾਂ ਦੀ ਆਪਸੀ ਹੈ, ਉਹ ਆਪਸੀ ਹੈ ਜੀ। ਠੀਕ ਹੈ ਜੀ, ਇੱਥੇ ਗੋਲੇ ਗੇਰ ਰਹੇ ਕਿੰਨੇ, ਉਹਨਾਂ ਸਾਰੀ ਯੂਨੀਅਨਾਂ ਨੂੰ ਆਉਣਾ ਚਾਹੀਦਾ।
ਬਹੁਤ ਅੱਛੀ ਤੁਸੀਂ ਗੱਲ ਕੀਤੀ ਹੈ। ਵੈਸੇ ਇਹੀ ਗੱਲ ਬਾਰ-ਬਾਰ ਮੰਚ ਤੋਂ ਵੀ ਜਿਹੜੇ ਆਗੂ ਹੈ ਉਹ ਕਹਿ ਰਹੇ ਹੈ। ਵੈਸੇ ਸਮਰਥਨ ਵੀ ਮਿਲ ਰਿਹਾ, ਜਿਸ ਤਰ੍ਹਾਂ ਕਿ ਉਗਰਾਹਾਂ ਵੱਲੋਂ ਇੱਕ ਸਮਰਥਨ ਦਿੱਤਾ ਗਿਆ। ਹਾਂ, ਆ ਗਈਆਂ।
ਪਿਛਲੇ ਅੰਦੋਲਨ 'ਚ ਹੀ ਉਗਰਾਹਾਂ ਸਾਹਿਬ ਬਾਅਦ 'ਚ ਆਏ ਜੀ, ਬਾਅਦ 'ਚ ਆਉਣ ਦਾ ਕੀ ਫਾਇਦਾ ਜੀ ਜਦੋਂ ਲੋਕਾਂ ਨੇ
ਦੇਖੋ, ਕਿਸਾਨਾਂ ਦੇ ਮਨ ਦੇ ਵਿੱਚ, ਕਿਉਂਕਿ ਇਹ ਕਿਸਾਨ ਹੈ, ਕਿਸੇ ਪਾਰਟੀਬਾਜ਼ੀ ਨਾਲ ਨਹੀਂ ਸੰਬੰਧ ਰੱਖਦੇ, ਇਹਨਾਂ ਦਾ ਇਹ ਮਨ ਹੈ ਕਿ ਸਾਰਿਆਂ ਨੂੰ ਨਾਲ ਹੋਣਾ ਚਾਹੀਦਾ। ਤੁਸੀਂ ਵੱਖਵਾਦ ਨਾ ਦਿਖਾਓ, ਤੁਸੀਂ ਅੱਡ ਬਣਾ ਨਾ ਦਿਖਾਓ, ਇਕੱਠੇ ਹੋ ਕੇ ਨਾਲ ਚੱਲੋ। ਬਹੁਤ ਅੱਛੀ ਤੁਸੀਂ ਗੱਲ ਕੀਤੀ ਹੈ।
ਚੰਗਾ ਜੀ, ਧੰਨਵਾਦ ਜੀ।
ਔਰ ਲੰਗਰ 'ਚ ਹੋਰ ਕੀ ਕੀ ਵਿਵਸਥਾ ਜੀ?
ਰੋਜ਼ ਲੈ ਕੇ ਆਉਂਦੇ ਆ ਰੋਜ਼। ਕੱਲ ਮਿੱਠੇ ਚੌਲ ਲੈ ਕੇ ਆਏ ਤੇ ਕਿਸੇ ਨੇ ਸਲੂਣੇ ਚੌਲ ਜੀ, ਕਿਸੇ ਨੇ ਰੋਜ਼ ਲੈ ਕੇ ਆਵਾਂਗੇ, ਇੰਨੇ ਉਰੇ ਚਲੇਗਾ ਜੀ ਡੇਲੀ।
ਬਹੁਤ ਅੱਛੀ ਗੱਲ ਹੈ। ਹਾਂਜੀ।
ਹਾਂਜੀ, ਅੱਜ ਮਿੱਸੀ ਰੋਟੀ ਲੈ ਕੇ ਆਏ ਹਾਂ ਜੀ ਰਾਇਤੇ ਨਾਲ, ਤੇ ਕੱਲ ਨੂੰ ਵੀ ਲੈ ਕੇ ਆਵਾਂਗੇ। ਰੋਜ਼ ਲੈ ਕੇ ਆ ਰਹੇ ਹਾਂ ਜੀ, ਰੋਜ਼ ਇਵੇਂ ਹੀ ਸੇਵਾ ਕਰਾਂਗੇ ਜੀ ਅਸੀਂ ਦਿਨ ਰਾਤ।
ਬਹੁਤ ਅੱਛੀ ਗੱਲ ਹੈ ਜੀ, ਸੇਵਾ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ। ਹਾਂਜੀ, ਕਿਸ ਤਰ੍ਹਾਂ ਦੇਖਦੇ ਹੋ ਸੇਵਾ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਜੇ ਵੇਖਦੇ ਹਾਂ ਵੀ ਜਦੋਂ ਗੁਰੂ ਦਸਵੇਂ ਪਾਤਸ਼ਾਹ ਦੇ ਵੇਲੇ ਬਹੁਤ ਭੀੜਾਂ ਆਈਆਂ ਸੀ ਤੇ ਮਾਤਾ ਭਾਗੋ ਨੇ ਦਸਤਾਰ ਕਿਰਪਾਨ ਫੜ ਕੇ ਲੜਿਆ ਸੀ ਤੇ ਜੰਗ ਜਿੱਤਿਆ ਵੀ ਸੀ। ਹੁਣ ਆ ਜਿਹੜੀਆਂ ਮਾਤਾ ਭਾਗੋ ਦੀਆਂ ਵਾਰਸਾਂ ਆ ਗਈਆਂ, ਹੁਣ ਇਹ ਜਿਹੜਾ ਅਸੀਂ ਅੰਦੋਲਨ ਆ, ਇਹ ਜਿੱਤ ਕੇ ਜਾਵਾਂਗੇ ਤੇ ਜਿੱਤਾਂਗੇ। ਜਦੋਂ ਸਾਡੀਆਂ ਭੈਣਾਂ ਸਾਡੇ ਨਾਲ ਅੱਗੇ ਹੋ ਕੇ ਤੁਰ ਪਈਆਂ ਨੇ ਤੇ ਫਿਰ ਸਾਨੂੰ ਜਿਹੜੇ ਘਰ ਬੈਠੇ ਵੀਰ ਉਹਨਾਂ ਨੂੰ ਤੁਰਨਾ ਚਾਹੀਦਾ ਹੈ। ਇਹੋ ਹੀ ਬੇਨਤੀ ਆ ਵੀ ਸ਼ਾਂਤਮਈ ਜਿਹੜਾ ਅੰਦੋਲਨ ਇਹ ਜਿੱਤ ਕੇ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬੜੀ ਅੱਛੀ ਗੱਲ ਕਹੀ ਹੈ ਕਿ ਮਾਈ ਭਾਗੋ ਨੇ ਇੱਕ ਰੁਕਿਆ ਹੋਇਆ ਅੰਦੋਲਨ ਜਿਹੜਾ ਹੈ ਚਲਾਤਾ ਸੀ, ਸਿੰਘਾਂ ਦੇ ਵਿੱਚ ਉਹ ਜਜ਼ਬਾ ਭਰਤਾ ਸੀ, ਫਿਰ ਉਹ ਜੰਗ ਜਿੱਤੇ ਸੀ। ਉਸੇ ਤਰ੍ਹਾਂ ਮਾਈ ਭਾਗੋ ਦੀਆਂ ਵਾਰਸਾਂ ਨੇ ਹੱਥਾਂ 'ਚ ਚਾਹੇ ਪ੍ਰਸ਼ਾਦੇ ਲੈ ਕੇ ਖੜੀਆਂ ਨੇ, ਪਰ ਜੇ ਲੋੜ ਪਊਗੀ ਤਾਂ ਫਿਰ ਅੱਗੇ ਵਧਣ ਲਈ
ਲੜਨਗੀਆਂ ਵੀ, ਨਾਮ ਜਪਣਗੀਆਂ, ਸਭ ਕੁਝ ਕਰਨਗੀਆਂ ਜੋ ਵੀ,
ਕਿਉਂਕਿ ਨਾਮ ਜਪਣਾ ਸਭ ਤੋਂ ਵੱਡੀ ਤਾਕਤ ਹੈ।
ਮਾਤਾ ਭਾਗੋ ਦੀਆਂ ਵਾਰਸਾਂ ਨੂੰ ਉਹਨਾਂ ਨੂੰ ਜੋ ਵੀ ਕਰਨਾ ਪਿਆ ਕਰਨਗੀਆਂ। ਪਹਿਲਾਂ ਸ਼ਾਂਤਮਈ।
ਬਹੁਤ ਅੱਛੀ ਗੱਲ ਕਹੀ ਹੈ। ਦੇਖੋ ਇੱਕ ਤਸਵੀਰ, ਛੋਟੀ ਜੀ ਬੱਚੀ, ਇਹ ਦੇਖੋ, ਇਹ ਛੋਟੀ ਜੀ ਬੱਚੀ ਵੀ ਸੇਵਾ ਨਿਭਾ ਰਹੀ ਹੈ। ਪੁੱਤ, ਕੀ ਨਾਂ ਹੈ ਤੇਰਾ?
ਹਰਨੂਰ ਕੌਰ।
ਹੈ?
ਹਰਨੂਰ ਕੌਰ।
ਹਰਨੂਰ ਕੌਰ, ਬਹੁਤ ਅੱਛਾ ਨਾਮ ਹੈ। ਸੇਵਾ ਕਰ ਰਹੇ ਹੋ?
ਹਾਂਜੀ।
ਕਿੰਨੇ ਵਜੇ ਦੇ ਲੱਗੇ ਹੋਏ ਹੋ?
ਸਵੇਰ ਦੇ।
ਸਵੇਰ ਦੇ। ਬਹੁਤ ਅੱਛੀ ਗੱਲ ਹੈ। ਕੀ ਅੱਜ ਲੰਗਰ ਵੰਡ ਰਹੇ ਹੋ? ਹੈ?
ਹਾਂਜੀ।
ਅੱਜ ਛੁੱਟੀ ਹੈ ਤਾਂ ਆਏ ਹੋ?
ਹਾਂਜੀ।
ਸਕੂਲ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਨਰਸਰੀ ਲੀਲੀ।
Pre nursery.
ਸੋ ਦੇਖੋ ਜੀ, ਇਸ ਅੰਦੋਲਨ ਦੀ ਖੂਬਸੂਰਤੀ ਹੈ, ਕਿੱਥੇ ਇਹ ਅੰਦੋਲਨ ਦਬ ਜੂਗਾ, ਕਿੱਥੇ ਲੋਕ ਵਾਪਸ ਚਲੇ ਜਾਣਗੇ, ਜਦੋਂ ਇਸ ਉਮਰ ਦੇ ਬੱਚੇ ਤੋਂ ਲੈ ਕੇ ਇਸ ਉਮਰ ਦੇ ਬਜ਼ੁਰਗ ਤੱਕ ਇਸ ਅੰਦੋਲਨ ਦੇ ਵਿੱਚ ਆ। ਨੌਜਵਾਨ, ਮੁੰਡੇ, ਬੀਬੀਆਂ, ਮਾਤਾ, ਭੈਣਾਂ, ਹਰ ਬੰਦਾ ਘਰੋਂ ਆਪ ਮੁਹਾਰੇ ਹੋ ਕੇ ਤੁਰਿਆ ਹੋਇਆ, ਕਿਸੇ ਨੂੰ ਬੁਲਾਉਣ ਦੀ ਲੋੜ ਨਹੀਂ। ਇੱਧਰ ਰਾਇਤਾ, ਇੱਧਰ ਬੀਬੀ ਸਾਡੀ ਮਿੱਸੀਆਂ ਰੋਟੀਆਂ, ਉਧਰ ਅਚਾਰ, ਉਧਰ ਮਿੱਠੇ ਚਾਵਲ, ਆਵਾਜ਼ਾਂ ਮਾਰ-ਮਾਰ ਕੇ ਜਿਹੜਾ ਹੈ ਦਿੱਤੇ ਜਾ ਰਹੇ ਹੈ। ਮਿੱਠੇ ਚੌਲ, ਸਾਰੀਆਂ ਚੀਜ਼ਾਂ, ਇਹ ਲੰਗਰ, ਚਮਚ, ਪਾਣੀ, ਹਰ ਚੀਜ਼ ਦਾ ਇੰਤਜ਼ਾਮ ਕੀਤਾ ਹੋਇਆ। ਸੋ ਇਹ ਸਾਡੇ ਬਜ਼ੁਰਗ ਨੇ, ਸਾਡੇ ਘਰ ਦੀਆਂ ਮਾਤਾ ਭੈਣਾਂ ਨੇ ਜਿਹੜੀਆਂ ਆਈਆਂ ਨੇ, ਛੋਟੇ ਛੋਟੇ ਬੱਚੇ ਨਾਲ ਆਏ, ਟਰਾਲੀ 'ਚ ਵੀ ਦੇਖੋ ਬੱਚੇ ਖੜੇ ਆ ਔਰ ਇਹ ਪਰਿਵਾਰ ਦੇ ਪਰਿਵਾਰ ਨਾਲ ਆਏ ਆ ਲੰਗਰ ਲੈ ਕੇ। ਔਰ ਇਹ ਕਹਿੰਦੇ ਆ ਜਦੋਂ ਤੱਕ ਅੰਦੋਲਨ ਚੱਲੇਗਾ ਇਹ ਲੰਗਰ ਵੀ ਇਸੇ ਤਰ੍ਹਾਂ ਚੱਲਦਾ ਰਹੂਗਾ। ਸੋ ਇਸ ਅੰਦੋਲਨ ਦੀ ਜੇਕਰ ਮੈਂ ਗੱਲ ਕਰ ਲਾਂ ਕਿ ਅੱਜ 6ਵਾਂ ਦਿਨ ਹੈ ਤੇ 6ਵੇਂ ਦਿਨ ਵੀ ਹਰ ਬੰਦਾ ਇੱਥੇ ਚੜ੍ਹਦੀ ਕਲਾ 'ਚ ਹੀ ਨਜ਼ਰ ਆ ਰਿਹਾ ਹੈ। ਚਾਹੇ ਬੀਤੇ ਦਿਨੀ ਇੱਥੇ ਅਥਰੂ ਗੈਸ ਦੇ ਗੋਲੇ ਪਏ, ਇੱਥੇ ਕਈ ਨੌਜਵਾਨ ਜ਼ਖਮੀ ਹੋਏ, ਪਰ ਇਹ ਅੰਦੋਲਨ ਜਿਉਂ ਦਾ ਤਿਉਂ ਬਣਿਆ ਹੋਇਆ ਔਰ ਇਸ ਦੇ ਵਿੱਚ ਇਕੱਠ ਵੀ ਵੱਧਦਾ ਜਾ ਰਿਹਾ ਹੈ ਔਰ ਲੋਕਾਂ ਦਾ ਉਤਸ਼ਾਹ ਵੀ ਵੱਧਦਾ ਜਾ ਰਿਹਾ ਹੈ। ਅੱਜ ਚੌਥੇ ਗੇੜ ਦੀ ਮੀਟਿੰਗ ਹੋਣੀ ਹੈ। ਅੱਜ ਡੱਲੇਵਾਲ ਸਾਹਿਬ ਤੋਂ ਅਸੀਂ ਸੁਣ ਰਹੇ ਸੀ, ਉਹਨਾਂ ਨੇ ਕਿਹਾ ਕਿ ਸਰਕਾਰ ਲਾਰੇ ਲਾਉਣ ਦੀ ਕੋਸ਼ਿਸ਼ ਨਾ ਕਰੇ, ਜੇਕਰ ਸਰਕਾਰ ਨੂੰ ਲੱਗਦਾ ਵੀ ਲਾਰੇ ਲੂਰੇ ਲਾ ਕੇ ਕੰਮ ਹੋ ਜਾਊਗਾ ਤੇ ਗਲਤਫਹਿਮੀ ਕੱਢ ਦੇਣ। ਉੱਥੇ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਅਗਲਾ ਟਾਰਗੇਟ ਸਾਡਾ ਇੱਕੋ ਹੀ ਹੈ ਕਿ ਦਿੱਲੀ ਜਾਣਾ। ਜੇਕਰ ਇੱਥੇ ਬੈਠਣਾ ਹੁੰਦਾ ਤਾਂ ਹੁਣ ਤੱਕ ਮੰਚ ਲੱਗ ਗਿਆ ਹੋਣਾ ਸੀ, ਪਰ ਉਹ ਨਹੀਂ ਲੱਗਿਆ। ਮਤਲਬ ਜੇਕਰ ਗੱਲ ਨਹੀਂ ਬਣਦੀ ਤਾਂ ਦਿੱਲੀ ਹੀ ਜਾਣਾ ਇੱਕ ਲਕਸ਼ ਧਾਰਿਆ ਹੋਇਆ। ਸੋ ਬਜ਼ੁਰਗ, ਨੌਜਵਾਨ, ਬੱਚੇ, ਹਰ ਬੰਦਾ ਇੱਥੇ ਮੌਜੂਦ ਹੈ। ਇਸ ਧਰਨੇ ਦੇ ਵਿੱਚ ਆਪਣੀ ਜਿੰਨੀ ਸ਼ਮੂਲੀਅਤ ਹੋ ਸਕਦੀ ਹੈ ਉਨੀ ਸ਼ਮੂਲੀਅਤ ਕਰ ਰਿਹਾ ਹੈ। ਗਰਾਊਂਡ ਜ਼ੀਰੋ ਤੋਂ ਕੈਮਰਾ ਪਰਸਨ ਅਤੁਲ ਵਰਮਾ ਦੇ ਨਾਲ ਅਨੁਰਾਗ ਸ਼ਰਮਾ, ਸ਼ੰਭੂ ਬਾਰਡਰ ਤੋਂ।